Kartar Cheema ਜੀ ਨੇ ਜਿਹੜੇ ਕਿ ਅੰਦਰੋਂ ਆਏ ਆ, ਪਰ ਪਹਿਲਾਂ ਤੇ ਦੱਸੋ ਪਰਿਵਾਰ ਦਾ ਕੀ ਹਾਲ ਹੈ, ਠੀਕ ਨੇ ਸਭ?
ਜਿਹਦਾ ਇੱਕ ਐਡਾ ਵੱਡਾ ਮੁੱਢ ਚੱਲ ਗਿਆ ਹੋਵੇ ਦੁਨੀਆ ਦਾ, ਉਹਦਾ ਹਾਲ ਕੀ ਹੋ ਸਕਦਾ? ਮੈਨੂੰ ਪਤਾ ਹੈ ਇਹ ਹਰ ਪਰਿਵਾਰ ਨਾਲ ਵਾਪਰਨੀ ਹੈ, ਹਰ ਇਨਸਾਨ ਨਾਲ ਵਾਪਰਨੀ ਹੈ। ਹਰ ਇੱਕ ਨੂੰ ਆਪਣੇ ਮਾਂ ਪਿਓ ਨੂੰ ਹੱਥੀਂ ਤੋਰਨਾ ਪੈਣਾ। ਕਈਆਂ ਨੇ ਤੋਰ ਤੇ, ਕਈਆਂ ਨੇ ਤੋਰਨਾ, ਕਈ ਤੋਰੀ ਜਾਂਦੇ ਆ। ਮੈਂ ਵੀ ਆਪਣੇ ਪਿਤਾ ਜੀ ਨੂੰ ਤੋਰ ਕੇ ਹਟਿਆ ਤਿੰਨ ਮਹੀਨੇ ਪਹਿਲਾਂ। ਸੋ ਮੈਂ ਦੁੱਖ ਪਰਿਵਾਰ ਦਾ ਵੀ ਸਮਝ ਸਕਦਾ, ਇੰਡਸਟਰੀ ਦਾ ਵੀ ਸਮਝ ਸਕਦਾ, ਉਹਨਾਂ ਪ੍ਰੋਡਿਊਸਰਾਂ ਡਾਇਰੈਕਟਰਾਂ ਦਾ ਵੀ ਸਮਝ ਸਕਦਾ ਜਿਹੜੇ ਕੰਮ ਕਰ ਰਹੇ ਸੀ, ਜਿਨ੍ਹਾਂ ਨੇ ਕੰਮ ਕਰਨਾ ਸੀਗਾ। ਪਰ ਹਰ ਬੰਦੇ ਦਾ ਔਰਾ, ਕੰਮ, ਚਿਹਰਾ ਮੋਹਰਾ ਬੰਦੇ ਨਾਲ ਹੀ ਚਲਾ ਜਾਂਦਾ। ਹੋਰ ਦੁਨੀਆ ਬਥੇਰੀ ਆ ਜਾਂਦੀ ਹੈ, ਪਰ ਬੰਦਾ ਨਹੀਂ ਮੁੜ ਕੇ ਆਉਂਦਾ।
ਪੁਖਰਾਜ ਦੀ ਇੱਕ ਫਿਲਮ ਰਿਲੀਜ਼ ਹੋਣ ਵਾਲੀ ਆ ਤੇ ਕਹਿੰਦੇ ਬੜਾ, ਕਿਉਂਕਿ ਹਰ ਪ੍ਰੋਜੈਕਟ ਦੇ ਉੱਤੇ ਉਹ ਕਹਿੰਦੇ ਬੜਾ ਉਹਨਾਂ ਤੋਂ ਸਲਾਹ ਲੈਂਦੇ ਸੀਗੇ, ਔਰ ਹੁਣ ਸਾਰੇ ਇਹ ਲਿਖ ਰਹੇ ਆ ਵੀ ਸਕਸੈਸ ਦੇਖੇ ਬਿਨਾਂ ਤੁਰ ਪਏ, ਕਿ ਉਹ ਵੀ ਉਹ ਵੀ ਦੁੱਖ ਹੈ ਸਾਰਿਆਂ ਨੂੰ।
ਦੇਖੋ, ਪੁਖਰਾਜ ਤੋਂ ਲੱਕੀ ਕੌਣ ਹੋ ਸਕਦਾ? ਉਹਨੂੰ ਭੱਲਾ ਸਾਹਿਬ ਵਰਗੇ ਪਿਤਾ ਜੀ ਮਿਲੇ, ਠੀਕ ਹੈ, ਉਹਨੂੰ ਵਿਰਾਸਤ 'ਚ ਮਿਲੀ ਹੈ ਇਹ ਚੀਜ਼, ਅਸ਼ੀਰਵਾਦ ਕਲਾਕਾਰੀ ਦਾ, ਮੈਚੁਰਿਟੀ ਦਾ, ਮਾਰਗਦਰਸ਼ਨ ਦਾ, ਇਹ ਚੀਜ਼ਾਂ ਦਾ। ਤੇ ਭੱਲਾ ਸਾਹਿਬ ਦੀਆਂ ਉਹਨੇ ਉਹਨੇ ਪਹਿਲਾਂ ਫਿਲਮਾਂ ਪੁਖਰਾਜ ਦੀਆਂ ਦੇਖੀਆਂ ਤੇ ਮੈਂ ਤੇ ਕਹਿੰਦਾ ਵੀ ਇਹ ਫਿਲਮ ਬਹੁਤ ਜ਼ਿਆਦਾ ਸੁਪਰ ਹਿੱਟ ਹੋਵੇ ਪੁਖਰਾਜ ਦੀ, ਤਾਂ ਕਿ ਭੱਲਾ ਸਾਹਿਬ ਦੀ ਰੂਹ ਨੂੰ ਸ਼ਾਂਤੀ ਮਿਲੇ ਕਿ ਨਹੀਂ, ਜਿੱਥੇ ਮੈਂ ਛੱਡ ਕੇ ਆਇਆ ਮੇਰੇ ਪੁੱਤਰ ਨੇ ਉੱਥੇ ਸ਼ੁਰੂ ਕੀਤਾ ਤੇ ਉਹ ਵੀ ਅੱਜ ਫਿਲਮ ਇੰਡਸਟਰੀ ਦੇ ਵਿੱਚ ਇੱਕ ਹਿੱਟ ਤੇ ਸਕਸੈਸਫੁਲ ਆਰਟਿਸਟ ਹੈ। ਇਹ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੇਰੀ ਦੁਆ ਹੈ।
ਅੱਛਾ, ਇੱਕ ਹਰ ਕੋਈ ਫਲੈਸ਼ਬੈਕ 'ਚ ਜਾਂਦਾ ਜਦੋਂ ਦੇਖਦਾ ਹੈ ਵੀ ਜਦੋਂ ਤੁਸੀਂ ਇੱਥੇ ਆਏ ਹੋ, ਤੁਹਾਡੇ ਦਿਮਾਗ 'ਚ ਕੀ ਫਲੈਸ਼ਬੈਕ ਚੱਲਦਾ ਸੀਗਾ?
ਮੇਰੇ ਤਾਂ ਛਣਕਾਟੇ ਹੀ ਚੱਲਦੇ ਆ ਉਹਨਾਂ ਦੇ ਕਿੰਨੇ ਹੀ। ਉਸ ਟਾਈਮ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਨਾ, ਕਿਸੇ ਨੇ ਕੋਈ ਕੋਈ ਵਾਲ ਸੀ ਕਿਸੇ ਦੇ ਲਿਖਣ ਲਈ, ਸੁਨੇਹੇ ਹੁੰਦੇ ਸੀ। ਉਦੋਂ ਰੀਲਾਂ 'ਚ ਛਣਕਾਟੇ ਛਣਕਿਆ, ਉਦੋਂ ਸੁਪਰ ਹਿੱਟ ਹੋਏ ਆ ਜਦੋਂ ਕੋਈ ਸੋਰਸ ਹੀ ਨਹੀਂ ਸੀ ਹੈਗਾ। ਤੇ ਉਹਨਾਂ ਦੀ ਦਲੇਰੀ, ਉਹਨਾਂ ਦੀ ਸਕਸੈਸ ਦੇਖੋ, ਅੱਜ ਦੇ ਯੁੱਗ ਤੋਂ ਲੈ ਕੇ ਇੱਕ ਇਰਾ, ਉਹਨਾਂ ਨੇ ਰੀਲਾਂ ਤੋਂ ਲੈ ਕੇ ਇੰਟਰਨੈਟ ਤੱਕ ਦਾ ਸਮਾਂ ਹੰਢਾਇਆ, ਠੀਕ ਹੈ, ਓਲਡ ਤੋਂ ਲੈ ਕੇ ਮਾਡਰਨ ਤੱਕ ਆਏ ਆ। ਤੇ ਜਿਹੜੀ ਸਕਸੈਸ ਉਹਨਾਂ ਨੇ ਦੇਖੀ ਹੈ, ਉਹ ਮੈਨੂੰ ਲੱਗਦਾ ਹਰ ਇਨਸਾਨ ਦੇ ਛੇਤੀ ਛੇਤੀ ਪੱਲੇ ਨਹੀਂ ਪੈਂਦੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨੀ ਚਾਹੀਦੀ। ਇਹ ਸੀ Kartar Cheema, ਔਰ ਵਾਕਈ ਜਿਹਨੇ ਹੰਢਾਇਆ ਉਸ ਨੂੰ ਪਤਾ ਹੁੰਦਾ ਹੈ। ਅਸੀਂ ਪੁੱਛਿਆ ਕਿ ਅੰਦਰ ਸਭ ਠੀਕ ਹੈ, ਤਾਂ ਉਹ ਕਹਿੰਦੇ ਵੀ ਜਿਨ੍ਹਾਂ ਦਾ ਵਿਛੋੜਾ, ਜਿਨ੍ਹਾਂ ਨੇ ਵਿਛੋੜਾ ਸਹਿਆ, ਉਹਨਾਂ ਦਾ ਕੀ ਹਾਲ ਹੋਣਗੇ ਇਹ ਤਾਂ ਦੇਖਣਾ ਹੋਏਗਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਮੋਹਾਲੀ ਤੋਂ।